ਸੋ ਕਹਿੰਦੇ ਨੇ ਕਿ ਜਦੋਂ ਘਰ ਦੇ ਵਿੱਚ ਵਿਆਹ ਹੁੰਦਾ ਏ ਤਾਂ ਇੱਕ ਸਾਲ ਕੀ ਪਹਿਲਾਂ ਹੀ ਜੇਰੀਆਂ ਨੇ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਹਨ ਪਰ ਅੱਜ ਤਸਵੀਰ ਤੁਹਾਨੂੰ ਇੱਕ ਦਿਖਾਵਾਂਗੇ ਕਿ ਭੈਣ ਦਾ ਵਿਆਹ ਏ 15 ਤਰੀਕ ਨੂੰ ਪਰ ਘਰ ਦੇ ਵਿੱਚ ਵਿਆਹ ਵਾਲਾ ਮਾਹੌਲ ਨਹੀਂ ਹੈਗਾ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਇੱਕ ਘਰ ਦੀਆਂ ਛੱਤ ਜੇਰੀ ਏ ਟੀਨਾ ਵਾਲੀ ਛੱਤ ਆ ਤੇ ਇੱਕੋ ਹੀ ਕਮਰਾ ਉਹਦੇ ਵਿੱਚ ਰੋਟੀ ਪਾਣੀ ਬਣਾਉਂਦੇ ਨੇ ਤੇ ਉੱਥੇ ਹੀ ਸੌਂਦੇ ਨੇ ਪਿੱਛੇ ਵੀ ਇੱਕ ਕਮਰਾ ਹੈਗਾ ਏ ਪਰ ਹਾਲਾਤ ਜਿਹਰੇ ਨੇ ਬੜੇ ਮਾੜੇ ਨੇ ਇੱਧਰ ਇੱਕ ਤਸਵੀਰ ਤੁਹਾਨੂੰ ਦਿਖਾ ਦਾਂਗੇ ਕਿ ਛੱਤ ਨਹੀਂ ਹੈਗੀ ਬਾਥਰੂਮ ਹੈਗੇ ਨੇ ਲੈਟਰਿੰਗ ਬਾਥਰੂਮ ਹੈ ਪਰ ਛੱਤ ਨਹੀਂ ਹੈਗੀ ਬੜਾ ਔਖਾ ਏ ਕਹਿੰਦੇ ਨੇ ਕਿ ਧੀਆਂ ਨੂੰ ਬੂਹ ਤੋਂ ਠਵਾਲਣਾ ਉਹਨਾਂ ਦਾ ਵਿਆਹ ਕਰਨਾ ਬੜਾ ਔਖਾ ਹੁੰਦਾ ਏ ਜੇ ਮਾਤਾ ਪਿਤਾ ਦਾ ਸਾਯਾ ਸਿਰ ਤੇ ਨਾ ਹੋਵੇ ਤੁਹਾਨੂੰ ਦੱਸ ਦਈਏ ਇਮਾਮੇ ਦੀ ਬੇਟੀ ਨੇ ਭੂਆ ਦੀ ਬੇਟੀ ਨੂੰ ਆਪਣੇ ਕੋਲ ਲਿਆ ਕੇ ਪਾਲ ਪੋਸ ਕੇ ਵੱਡਾ ਕੀਤਾ ਏ ਪਰ ਕਿਤੇ ਨਾ ਕਿਤੇ ਵਿਆਹ ਯੋਗੀ ਹੋ ਗਈ ਏ ਘਰ ਦੇ ਵਿੱਚ ਮਾਹੌਲ ਵਿਆਹ ਵਾਲਾ ਨਹੀਂ ਹੈਗਾ ਨਹੀਂ ਤਾਂ ਘਰ ਦੇ ਵਿੱਚ ਭਾਜੀ ਕੱਢੀ ਜਾਂਦੀ ਏ ਕੋਈ ਸਮਾਨ ਲਿਆਣਾ ਕੋਈ ਨਾ ਕੋਈ ਸਮਾਨ ਜਰਾ ਰਹਿ ਹੀ ਜਾਂਦਾ ਭਾਵੇਂ ਬੇਟੇ ਦਾ ਵਿਆਹ ਤੇ ਭਾਵੇਂ ਬੇਟੀ ਦਾ ਵਿਆਹ ਆਪਾਂ ਗੱਲਬਾਤ ਕਰਾਂਗੇ ਭੈਣ ਨੇ ਆਪਣੇ ਭੈਣ ਨੂੰ ਘਰੇ ਲਿਆ ਕੇ ਆਪਣੀ ਬੇਟੀ ਮੰਗਰਾ ਪਾਲ ਪੋਸ ਕੇ ਵੱਡਾ ਕੀਤਾ ਏ 15 ਤਰੀਕ ਨੂੰ ਵਿਆਹ ਏ ਪਰ ਕਿਤਨਾ ਕਿਤੇ ਮਯੂਸ ਨੇ ਮਯੂਸ ਕਿਉਂ ਨੇ ਕਿ ਖਰਚਾ ਵੜਾਏ ਪਰ ਵਿਆਹ ਵੀ ਧਰ ਲਿਆ ਏ 15 ਤਰੀਕ ਨੂੰ ਸੋ ਜਿੰਨੇ ਵੀ ਵੀਡੀਓ ਦੇਖਦੇ ਪਏ ਨੇ ਦਾਨੀ ਸੱਜਣ ਉਹ ਇਹਨਾਂ ਦੀ ਮਦਦ ਕਰੋ ਇਹਨਾਂ ਨੂੰ ਅਸ਼ੀਰਵਾਦ ਦਿਵੋ ਬੱਚੀ ਨੂੰ ਆਣ ਕੇ ਕਿਉਂਕਿ ਕਹਿੰਦੇ ਨੇ ਕਿ ਕਨਿਆਦਾਨ ਮਹਾਨ ਦਾਨ ਹੁੰਦਾ ਏ ਤੁਸੀਂ ਵੀ ਉਹਨਾਂ ਦੇ ਭਾਗੀ ਬਣੋ ਇਹਨਾਂ ਨੂੰ ਆਣ ਕੇ ਬੇਟੀ ਨੂੰ ਆਪਣਾ ਕਿਤੇ ਨਾ ਕਿਤੇ ਅਸ਼ੀਰਵਾਦ ਜ਼ਰੂਰ ਦਿਓ ਆਪਾਂ ਗੱਲਬਾਤ ਕਰਦੇ ਆਂ ਸੋ ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਾਂਗੇ ਕਿ ਕਮਰੇ ਦੇ ਵਿੱਚ ਰੋਟੀ ਪਾਣੀ ਬਣਾਉਂਦੇ ਨੇ ਤੇ ਇੱਥੇ ਹੀ ਖਾਂਦੇ ਨੇ ਤੇ ਨਾਲ ਦੀ ਨਾਲ ਵਿਆਹ ਵੀ ਧਰ ਦਿੱਤਾ ਏ ਪਰ ਘਰ ਦੇ ਵਿੱਚ ਵਿਆਹ ਵਾਲਾ ਮਾਹੌਲ ਜਿਹੜਾ ਏ ਉਹ ਲੱਗਦਾ ਨਹੀਂ ਪਿਆ ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਏ ਵਿਆਹ ਧਰ ਦਿੱਤਾ ਏ ਪਰ ਵਿਆਹ ਵਾਲਾ ਮਾਹੌਲ ਨਹੀਂ ਹੈਗਾ ਲੋੜ ਹੈ ਦਾਨੀ ਸੱਜਣਾ ਦੀ ਤੁਸੀਂ ਦੇਖਦੇ ਪਿਓ ਤੇ ਇਹਨਾਂ ਨੂੰ ਕਿਤਨਾ ਕਿਤੇ ਸ਼ੀਰਵਾ ਜਰੂਰ ਦੋ ਬੱਚੀ ਨੂੰ ਆਣ ਕੇ ਆਪਾਂ ਗੱਲਬਾਤ ਕਰਦੇ ਆ ਬੱਚੀ ਦੇ ਨਾਲ ਕੀ ਹੋਣਾ ਦਾ ਕਹਿਣਾ ਹੈ। ਓਕੇ। ਸੁਪਾ ਭੈਣ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਵਿਆਹ 15 ਤਰੀਕ ਨੂੰ ਧਰਤਾ ਏ ਪਰ ਵਿਆਹ ਵਾਲਾ ਮਾਹੌਲ ਨਹੀਂ ਹੈਗਾ ਕਿਤਨਾ ਕਿਤੇ ਘਰ। ਤਸਵੀਰ ਇੱਕ ਤੁਹਾਨੂੰ ਦਿਖਾ ਦਾਂਗੇ ਭੈਣ ਦੀ ਹੱਥਾਂ ਦੇ ਵਿੱਚ ਚੂੜੀਆਂ ਪੈ ਗਈਆਂ ਨੇ ਪਰ ਵਿਆਹ ਜਰਾ 15 ਤਰੀਕ ਨੂੰ ਆ ਪਰ ਕਿਤਨਾ ਕਿਤੇ ਮਯੂਸ ਬੈਠੀ ਐ ਭੈਣ ਆ ਭੈਣ ਹੁਣ ਮਾਂ ਬਣ ਕੇ ਆਪਣਾ ਰੋਲ ਅਦਾ ਕਰਦੀ ਪਈਏ ਆਪਾਂ ਗੱਲਬਾਤ ਵੀ ਕਰਾਂਗੇ ਉਸ ਭੈਣ ਦੇ ਨਾਲ ਜਿਹਦਾ 15 ਤਰੀਕ ਨੂੰ ਵਿਆਹ ਹੈ ਗੱਲਬਾਤ ਕਰਦੇ ਹਾਂ ਸੋ ਨਮਸਕਾਰ ਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਜੇ ਪਲਕ ਪਲਕ ਜੀ ਕਿੰਨੇ ਉਮਰ ਆ ਤੁਹਾਡੀ ਮੇਰੇ 21 ਸਾਲ ਸੋ 21 ਸਾਲ ਉਮਰ ਆ ਤੁਸੀਂ ਹੁਣ ਕਿੱਥੇ ਰਹਿੰਦੇ ਪਿਓ ਅਸਟਨ ਮੈਂ ਮਾਮੂ ਦੀ ਕੁੜੀ ਹਾਂ ਮਾਮੇ ਦੀ ਕੁੜੀ ਕੋ ਹਾਂਜੀ ਕਿੰਨੀ ਉਮਰ ਸੀ ਜਿਹਦੇ ਤੁਸੀਂ ਆਪਣੀ ਮਾਮੇ ਦੀ ਕੁੜੀ ਕੋਲ ਆ ਗਏ ਆਪਣੀ ਭੈਣ ਕੋ 7 ਸਾਲ 7 ਸਾਲਾਂ ਦੀ ਮਾਤਾ ਪਿਤਾ ਕਿੱਥੇ ਤੁਹਾਡੇ ਮਾਤਾ ਪਿਤਾ ਦੀ ਡੈਥ ਹੋ ਗਈ ਕਿਦਾਂ ਹੋ ਗਈ ਐ ਮੰਮਾ ਨੇ ਅਟੈਕ ਹੋ ਗਿਆ ਸੀ ਜੀ ਹਾਂਜੀ ਤੇ ਪਾਪਾ ਡੈਸਰ ਵਿੱਚ ਚਲੇ ਗਏ ਸੀ ਜੀ ਹੋਰ ਕੋਈ ਰਿਸ਼ਤੇਦਾਰ ਭੈਣ ਭਰਾ ਨਹੀਂ ਹੈਗਾ ਐ ਛੋਟਾ ਭਰਾ ਸੀ ਉਹ ਚਾਚੇ ਹੋਣੇ ਰੱਖ ਰਿਹਾ ਸਾਲ ਦਾ ਸੀ ਜੀ ਹਾਂਜੀ ਨਾ ਉਹ ਪਿੱਛੇ ਆਏ ਵੇਖਣ ਚੱਲ ਅਸੀਂ ਵੇਖ ਲਈ ਧੀਆ ਇਦਾਂ ਦਾ ਕੋਈ ਨਹੀਂ ਆਇਆ ਸੋ ਭੈਣ ਮੇਰੀ ਇਹ ਵਿਆਹ ਹੈ ਚੂੜੀਆਂ ਪਾ ਦਿੱਤੀਆਂ ਤੁਹਾਨੂੰ ਪਰ ਵਿਆਹ ਵਾਲਾ ਮਾਹੌਲ ਨਹੀਂ ਲੱਗਦਾ ਪਿਆ ਛੱਤ ਦੇਖਦੇ ਪਿਆਂ ਪੀਨਾ ਵਾਲੀ ਛੱਤਾਂ ਗਰਮੀ ਐਨੀ ਆ ਤਪ ਜਾਂਦੀ ਐ ਤੇ ਕਿੱਦਾਂ ਫਿਰ ਉੱਥੇ ਰੋਟੀ ਬਣਾਉਂਦੇ ਕਿੱਦਾਂ ਕਰਦਾ ਗੁਜ਼ਾਰਾ ਚੱਲਦਾ ਐ ਤੇ ਭੈਣ ਨੇ ਤੁਹਾਨੂੰ ਆਪਣੇ ਕੋਲ ਲੈ ਆਂਦਾ ਕੀ ਕਹਿਣਾ ਚਾਹੁੰਦੇ ਬਹੁਤ ਮੁਸ਼ਕਲ ਗੁਜ਼ਾਰਾ ਚੱਲਦਾ ਕਿਉਂਕਿ ਭਾਜੀ ਵੀ ਡਰਾਈਵਰੀ ਕਰਦੇ ਆ 6000 ਰੁਪਏ ਉਹਨਾਂ ਦੀ ਤਨਖਾਹ ਐ 4000 ਰੁਪਏ ਦੀ ਸਕੂਲ ਦੋ ਲੈਣੇ ਛੋਟੇ ਛੋਟੇ ਬੱਚੇ ਸਾਮ 7000 ਚ ਬਹੁਤ ਜ਼ਿਆਦਾ ਔਖਾ ਗੁਜ਼ਾਰਾ ਕਿਉਂਕਿ ਦੋਨਾਂ ਦੇ ਪਹਿਲੇ ਬੱਚੇ ਆ ਉਹਨਾਂ ਨੂੰ ਪਾਲਣਾ ਬਹੁਤ ਮੁਸ਼ਕਲ ਦਾ ਹੁੰਦਾ ਪਤਾ ਛੋਟੀ ਛੋਟੀ ਜ਼ਰੂਰਤ ਸਕੂਲ ਦੀ ਕਾਪੀ ਪਤਾ ਹਰ ਇੱਕ ਚੀਜ਼ ਦੁੱਧ ਵੀ ਮੋਂਦਾ ਰਾਸ਼ਨ ਪਾਣੀ ਵੀ ਮੋਂਦਾ ਤੇ ਸੱਤ ਹਜ਼ਾਰ ਤੇ ਬਹੁਤ ਔਖਾ guzara ਹੁੰਦਾ ਸੋ ਵਿਆਹ ਵਾਲੇ ਘਰ ਦੇ ਵਿੱਚ ਖੁਸ਼ੀਆਂ ਹੁੰਦੀਆਂ ਭਾਜੀ ਬਣਾਣੀਆਂ ਬੜਾ ਕੁਝ ਕਰਨਾ ਹੈ ਉਹ ਲਿਆਣਾ ਉਹ ਲਿਆਣਾ ਰੌਣਕਾਂ ਲੱਗੀਆਂ ਹੁੰਦੀਆਂ ਪਰ ਤੁਹਾਡੇ ਘਰ ਦੇਖਦਾ ਪਿਆ ਕਿ ਉਦਾਂ ਦਾ ਮਾਹੌਲ ਨਹੀਂ ਲੱਗਦਾ ਕੋਈ ਰੀਝਾਂ ਦਾ ਸਾਨੂੰ ਵੀ ਬੜੀਆਂ ਮੈਨੂੰ ਤੋਂ ਬਹੁਤ ਜ਼ਿਆਦਾ ਰੀਝਾਂ ਵਿਆਹ ਦੀਆਂ ਤੁਹਾਨੂੰ ਪਤਾ ਪਹਿਲੇ ਤੇ ਲਾ ਵੇਖ ਕੇ ਫੇਰ ਦੀ ਜ ਕੜੀਦੀ ਹੁੰਦੀ ਹੈ ਕਿਉਂਕਿ ਹੁਣ ਦੀਦੀ ਇਕੱਲੇ ਆ ਤੇ ਉਹਨਾਂ ਨੂੰ ਕੀ ਰੀਝਾਂ ਦੱਸਾਂ ਤੁਹਾਨੂੰ ਪਤਾ ਕਿਨੇ 7000 ਚ ਆਪਣਾ ਘਰ ਸੰਭਣ ਤੇ ਜਾਂ ਮੇਰੀਆਂ ਰੀਝਾਂ ਪੂਰੀਆਂ ਕਰਨ। ਤੁਹਾਡੀ ਦੀਦੀ ਹੈ ਪਰ ਕਿਤੇ ਨਾ ਕਿਤੇ ਮਾਤਾ ਤੁਹਾਡੀ ਬਣ ਗਈ ਹੈ ਮਾਤਾ ਪਿਤਾ ਉਹ ਬਣ ਗਏ ਨੇ ਪਰ ਉਹਨਾਂ ਨੂੰ ਵੀ ਬੜੇ ਕਿਤੇ ਨਾ ਕਿਤੇ ਚਾਹ ਨੇ ਕਿ ਆਪਾਂ ਆਪਣੀ ਧੈਨ ਨਹੀਂ ਆਪਾਂ ਆਪਣੀ ਧੀ ਦਾ ਵਿਆਹ ਕਰਨਾ ਖੁਸ਼ੀਆਂ ਦੇ ਚਾਵਾਂ ਦੇ ਨਾਲ ਉਹ ਵੀ ਬੇਬਸ ਨੇ। ਕਿਤਨਾ ਕਿਤੇ ਉਹ ਵੀ ਚਾਹ ਜਿਹੜੇ ਤੁਹਾਡੇ ਪੂਰੇ ਕਰਨਾ ਚਾਹੁੰਦੇ ਨੇ ਪਰ ਬੇਵਸ ਨੇ ਕੀ ਕਹਿਣਾ ਚਾਹਦੇ ਮੈਂ ਇਹੀ ਕਹਿਣਾ ਚਾਹੁੰਦੀ ਆ ਮੇਰੀ ਦੀਦੀ ਮਾਂ ਦੀਦੀਆਂ ਮੇਰੀ ਮਾਂ ਹੀ ਆ ਵੱਤ-ਵੱਤ ਉਹਨਾਂ ਦੀ ਮਦਦ ਕੀਤੀ ਜਾਵੇ ਨਾਲ ਮੇਰੀ ਕੀਤੀ ਜਾਵੇ ਇਹ ਕਿ ਬਰਾਤੀਆਂ ਨਾਲ ਸੰਭਾ ਜਾਵੇ ਨਾਲ ਮੈਨੂੰ ਸਮਾਨ ਦਿੱਤਾ ਜਾਵੇ ਬਸ ਇਹੀ ਕਹਿਣਾ ਚਾਹੁੰਦੀ ਮੈਂ ਆਪਣੇ ਵੀਰ ਨਾਲ ਭਰਕਰਾਰਾਂ ਕਿ ਮੇਰੀ ਹੈਲਪ ਗਾਰਡIAN ਭਾਵੇਂ ਫੋਨ ਤੇ ਕਰ ਦੇ ਵੱਤ-ਵੱਤ ਹੈਲਪ ਵਰਕ ਕੀਤੀ ਜਾਵੇ ਮੇਰੀ ਸੋ ਕਦੇ ਕਿਸੇ ਨੇ ਚਾਇਆ ਨਹੀਂ ਕਿਸੇ ਭੈਣ ਭਰਾ ਨੇ ਤੁਹਾਡੇ ਆਣ ਕੇ ਕੀ ਆਪਾਂ ਉਹਦੀ ਵੀ ਬੇਟੀ ਦੀ ਵੀ ਆਪਣੀ ਭੈਣ ਦੀ ਵੀ ਆਣ ਕੇ ਆਪਾਂ ਬਾਹ ਫੜੀਏ ਪੁੱਛੀਏ ਜਾ ਕੇ ਵੀ ਕੀ ਹਾਲਾਤ ਨੇ ਕਿੱਧਰਾਂ ਦੀ ਪੀਏ ਭੈਣ ਦੇ ਕੋ ਚਲ ਗਈ ਏ ਪਰ ਭੈਣ ਦੇ ਵੀ ਹਾਲਾਤ ਜਿਹਰੇ ਬੜੇ ਮਾੜੇ ਨੇ ਕਦੇ ਕਿਸੇ ਨੇ ਆਣ ਕੇ ਪੁੱਛਿਆ ਨਹੀਂ ਤੁਹਾਨੂੰ ਨਾ ਕਿਸੇ ਨੇ ਪੁੱਛਿਆ ਨਾ ਚਾਚੇ ਤਾਇਆ ਨੇ ਨਾ ਚਾਚੇ ਤਾਇਆ ਦੇ ਮੁੰਡਿਆਂ ਨੇ ਕਿਸੇ ਨੇ ਨਹੀਂ ਅਜੇ ਤੱਕ ਨਹੀਂ ਫੋਨ ਟਿਕਾਣੇ ਕਰਕੇ ਪੁੱਛਿਆ ਹਾਂ ਅਸੀਂ ਪੁੱਛ ਲਿਆ ਹੈ ਕਿ ਆ ਕਿ ਨਹੀਂ ਹੈ ਕਿ ਚਾ ਸਾਡੀ ਵੀਤਾਏ ਚਾਚੇ ਦੀ ਗੁੜੀ ਅਸੀਂ ਪੁੱਛਦੇ ਕੱਦੇ ਨਹੀਂ ਪੁੱਛਿਆ ਕਿੰਨੀ ਦੇਰ ਹੋ ਗਈ ਤੁਹਾਡੇ ਕੋਲ ਇੱਥੇ ਰਹਿੰਦੇ ਆ ਤਾਂ ਮੈਂ 17 ਸਾਲਾਂ ਦੀ ਹੁਜਾਦਾ ਆਂ ਅੱਛਾ ਹੁਣ 21 ਸਾਲ ਦੀ ਹਾਂ ਹਾਂਜੀ ਤੇ ਕਿੱਦਾਂ ਦਾ ਪਿਆਰ ਮਿਲਿਆ ਫਿਰ ਭੈਣ ਨੇ ਮਾਂ ਵਰਗੂ ਰੱਖਿਆ ਵੰਨ ਤਾਂ ਟੀਆ ਵਰਗੂ ਰੱਖਿਆ ਮਾਈ ਬਣੀ ਆ ਜਿੱਦਾਂ ਆਪਣੇ ਬੱਚਾ ਰਖਾਉਣ ਦੇ ਪੁੰਦੇ ਉਦਾਂ ਮੈਨੂੰ ਜਿੱਦਾਂ ਦਾ ਆਪਣੇ ਬੱਚਿਆਂ ਨੂੰ ਲੈ ਕੇ ਦੇਣਾ ਨੀੜਾ ਕੱਪੜਾ ਲਾਉਣਾ ਪਾਉਣਾ ਸਾ ਮਤਲਬ ਉਦਾਂ ਹੀ ਰੱਖਦੇ ਆ ਕਦੀ ਆਪਣੇ ਬੱਚਿਆਂ ਤੋਂ ਅਲੱਗ ਨਹੀਂ ਰੱਖਿਆ ਵਿਆਹ ਕਿ ਨਿਦਰੀ ਨੂੰ ਤੁਹਾਡਾ 15 ਸਾਲ ਪਰ ਵਿਆਹ ਵਾਲਾ ਤੇ ਮਾਹੌਲ ਨਹੀਂ ਲੱਗਦਾ ਧੰਨਵਾਦ ਖਰਚੇ ਨਹੀਂ ਪੈਹਟੇ ਲਾਣੀ ਅਗਰ ਖਰਚੇ ਬਹੁਤ ਆ ਤੇ ਹੁਣ ਹਰ ਚੀਜ਼ ਮੰਗਿਆਈ ਵਾਲੀ ਦੇ ਕੀ ਬੰਦਾ ਕਰੇ ਸੋ ਬੜੇ ਤੁਹਾਨੂੰ ਦੇਖਦੇ ਪਏ ਨੇ ਤੁਹਾਡੇ ਭਰਾ ਵੀਰ ਤੁਹਾਡੇ ਜਿਹੜੇ ਮਤਲਬ ਕਿ ਤੁਹਾਨੂੰ ਮਦਦ ਦੇਣ ਵਾਸਤੇ ਬੜੇ ਦਿਆਲੂ ਨੇ ਜਿਹੜੇ ਦੇਖਦੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਮੈਂ ਹੀ ਮੈਸੇਜ ਦੇਣਾ ਚਾਹੁੰਦੀ ਆ ਮੇ ਬਾਦ ਤੋਂ ਬਾਦ ਮੇਰੀ ਹੈਲਪ ਦਿੱਤੀ ਜਾਵੇ ਅ ਮਤਵ ਵਦ ਮੇਰੇ ਵੀਰ ਤਾਂ ਮੈਨੂੰ ਮਤਲਬ ਮੈਸੇਜ ਫੋਨ ਤੇ ਜਾ ਕਨੈਕਟ ਕਰ ਲੈ ਜਾਂ ਘਰ ਆਣ ਕੇ ਮੇਰੀ ਹੈਲਪ ਕੀਤੀ ਜਦ ਮੈਂ ਹੀ ਕਹਿੰਨੀ ਆ ਤਾਂ ਉਹਨਾਂ ਦਾ ਵੀ ਭਲਾ ਕਰੇ ਜਿਹੜੀ ਮੇਰੀ ਹੈਲਪ ਕਰੇ ਸੋ ਗੱਲਬਾਤ ਕੀਤੀ ਜੀ ਉਹਨਾਂ ਨੇ ਕਿਹਾ ਕਿ ਮੇਰੀ ਵੱਤ ਵਦ ਮਦਦ ਕੀਤੀ ਜਾਵੇ ਤਾਂ ਕਿ ਮੇਰਾ ਵਿਆਹ ਵਿਜਰਾਏ ਖੁਸ਼ੀਆਂ ਤੇ ਚਾਵਾਂ ਦੇ ਨਾਲ ਹੋ ਜੇ ਭੈਣ ਦੇ ਕੋਲ ਆਈਏ ਭੈਣ ਨਹੀਂ ਉਹ ਮਾਂ ਬਣ ਗਈ ਹੈ 7000 ਦੇ ਵਿੱਚ ਆਪਣੇ ਵੀ ਬੱਚੇ ਪਾਲਦੇ ਆ ਤੇ ਨਾਲ ਦੇ ਨਾਲ ਐਸ ਬੱਚੀ ਨੂੰ ਵੀ ਆਪਣਾ ਅਪਣਾ ਲਿਆ ਏ ਪਰ ਕਿਤੇ ਨਾ ਕਿਤੇ ਮਯੂਸ ਨੇ ਪੈਸੇ ਨਹੀਂ ਹੈਗੇ 15 ਸਾਲ ਨੂੰ ਵਿਆਹ ਏ ਤੁਹਾਡੇ ਆਸ਼ੀਰਵਾਦੀ ਲੋਰ ਆ ਸੋ ਵੀਡੀਓ ਨੂੰ ਵੱਤ ਵਾਦਿ ਸ਼ੇਅਰ ਕਰਿਓ ਦਾਨੀ ਸੱਜਣਾ ਤੱਕ ਵੀਡੀਓ ਪਹੁੰਚਾ ਦਿਓ ਜਿੱਥੋਂ ਤੱਕ ਜਾਂਦੀ ਏ ਕਹਿੰਦੇ ਨੇ ਕਨਿਆਦਾਨ ਮਹਾਨਦਾਨ ਹੁੰਦਾ ਐ ਇਸ ਧੀ ਨੂੰ ਵੀ ਆਣ ਕੇ ਕੋਈ ਨਾ ਕੋਈ ਜ਼ਰੂਰ ਆਸ਼ੀਰਵਾਦ ਦਿਓ ਤਾਂ ਕਿ ਇਹ ਵੀ ਖੁਸ਼ੀ ਖੁਸ਼ੀ ਆਪਣੇ ਘਰ ਪਹੁੰਚੇ ਤੇ ਤੁਹਾਡਾ ਵੀ ਕਿਤੇ ਨਾ ਕਿਤੇ ਧੰਨਵਾਦ ਕਰੇ ਸੋ ਪਲੀਜ਼ ਉਹੀ ਫੋਨ ਕਰਨ ਜਿਨ੍ਹਾਂ ਨੇ ਇਸ ਧੀ ਨੂੰ ਅਸ਼ੀਰਵਾਦ ਦੇਣਾ ਵਾ ਤੁਸੀਂ ਆਪ ਆਣ ਕੇ ਵੀ ਘਰੇ ਆਣ ਕੇ ਵੀ ਅਸ਼ੀਰਵਾਦ ਦੇ ਸਕਦੇ ਹੋ ਇਹਨਾਂ ਦੀ ਮਦਦ ਕਰ ਸਕਦੇ ਹੋ ਸੋ ਪਲੀਜ਼ ਵੀਡੀਓ ਨੂੰ ਆਤਵਾਲੇ ਸ਼ੇਅਰ ਕਰਿਓ ਆਪਾਂ ਅੰਦਰ ਨੰਬਰ ਵੀ ਲਵਾਂਗੇ ਨੰਬਰ ਦੇ ਉੱਤੇ ਤੁਸੀਂ ਫੋਨ ਕਰਕੇ ਘਰ ਆਣ ਕੇ ਮਦਦ ਵਿਤੀ ਦੀ ਕਰ ਸਕਦੇ ਹੋ ਆਪਾਂ ਗੱਲਬਾਤ ਕਰਾਂਗੇ ਉਹਨਾਂ ਦੀ ਢੈਣ ਢੈਣ ਨਹੀਂ ਮਾਂ ਬਣੀ ਹੋਈ ਆਪਾਂ ਉਹਦੇ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਓਕੇ ਸੋ ਗੱਲਬਾਤ ਕਰਾਂਗੇ ਦੋ ਬੱਚੇ ਨੇ ਮਾਮੇ ਦੀ ਬੇਟੀ ਦੇ ਪਰ ਉਹ ਦੋ ਬੱਚੇ ਨੇ ਅਤੀਜੀ ਬੇਟੀ ਨੂੰ ਵੀ ਅਪਣਾ ਲਿਆ ਵਾ ਉਹਨੂੰ ਵੀ ਭੈਣ ਨੂੰ ਕਿਤੇ ਨਾ ਕਿਤੇ ਆਪਣਾ ਬੱਚੀ ਬਣਾ ਲਿਆ ਸੋ ਕਹਿੰਦੇ ਨੇ ਕਿ ਪ੍ਰਮਾਤਮਾ ਦੀ ਕਿਰਪਾ ਹੁੰਦੀ ਏ ਤਾਂ ਫੇਰ ਹੀ ਕਿਤੇ ਨਾ ਕਿਤੇ ਇਹੋ ਜੀ ਸੇਵਾ ਹੁੰਦੀ ਏ ਬੱਚਿਆਂ ਨੂੰ ਰੋਟੀ ਪਾਣੀ ਖਵਾਣਾ ਪੜਾ ਲਿਖਾ ਕੇ ਵਿਆਹ ਵਾਸਤੇ ਕਰ ਦਿੱਤਾ ਏ ਤੇ ਅੱਜ ਧੀ ਦਾ ਵਿਆਹ 15 ਤਰੀਕ ਨੂੰ ਵਿਆਹ ਏ ਪਰ ਘਰ ਦੇ ਵਿੱਚ ਵਿਆਹ ਵਾਲਾ ਮਾਹੌਲ ਨਹੀਂ ਬੜੇ ਮਯੂਸ਼ ਬੈਠੇ ਹੋਏ ਨੇ ਆਪਾਂ ਗੱਲਬਾਤ ਕਰਾਂਗੇ ਉਹਦੀ ਟੈਨ ਦੇ ਨਾਲ ਟੈਨ ਨਹੀਂ ਮਾਂ ਦੇ ਨਾਲ ਗੱਲਬਾਤ ਕਰਾਂਗੇ ਕੀ ਕਹਣਾ ਸੋ ਨਮਸਕਾਰ ਜੀ ਕੀ ਨਾਮ ਜੀ ਲਖਿੰਦਰ ਕੋਰ ਲਖਿੰਦਰ ਕੋਰ ਜੀ ਤੁਹਾਡੀ ਕੀ ਲੱਗਦੀ ਹੈ ਮੇਰੀ ਭੂਆ ਦੀ ਬੇਟੀ ਹੈ ਢੈਨ ਲੱਗੀ ਹਾਂਜੀ ਪਰ ਹੁਣ ਤੁਸੀਂ ਮੈਂ ਆਪਣੀ ਬੇਟੀ ਬਣਾਈ ਹੈ ਤੁਹਾਡੇ ਕਿੰਨੇ ਬੱਚੇ ਨੇ ਮੇਰੇ ਦੋ ਬੱਚੇ ਦੋ ਬੱਚੇ ਹਾਂਜੀ ਉਹਨਾਂ ਨੂੰ ਪਾਲਣਾ ਪੋਸ਼ਣਾ ਖਰਚੇ ਬੜੇ ਨੇ ਕਿੰਨੇ ਪੈਸੇ ਕਮਾ ਲੈਂਦੇ ਹੋ ਤੁਹਾਨੂੰ ਦੋਨੇ ਜਣੇ ਤੁਸੀਂ 7000 ਹੁੰਦਾ ਸਾਰਾ ਜੀ ਤੁਸੀਂ ਕਿੰਨੇ ਕਮਾ ਲੈਂਦੇ ਹੋ ਕਿੰਨੇ ਕਮਾਉਂਦੇ ਹੋ ਉਹ 6000 ਕਮਾਉਂਦੇ ਤੇ 1000 ਰੁਪਇਆ ਮੈਂ ਦੇਣੀ ਸਕੂਲ ਚ ਬੱਚੇ ਸਾਹਮਣੇ ਸੋ 7000 ਦੇ ਵਿੱਚ ਗੁਜ਼ਾਰਾ ਹੋ ਜਾਂਦਾ ਸਾਰੇ ਪਰਿਵਾਰ ਦਾ ਅੱਗੇ ਦੋ ਬੱਚੇ ਸੀਗੇ ਹੁਣ ਉਹ ਵੀ ਪੜਾਈ ਲਿਖਾਈ ਦਾ ਖਰਚਾ ਤੇ ਹੁਣ ਭੈਣ ਆਪਣੀ ਨੂੰ ਵੀ ਤੁਸੀਂ ਆਪਣੀ ਬੱਚੀ ਬਣਾ ਲਿਆ ਖਰਚਾ ਚੱਲ ਜਾਂਦਾ ਘਰ ਦਾ ਚੱਲਦਾ ਤਨੀ ਪਰ ਔਖਾ ਹੀ ਆ ਕਰ ਟਾਈਮ ਪਾਸ ਕਰੀ ਜਾਂਦਾ ਜੀ ਹਾਂਜੀ ਵਿਆਹ ਧਰ ਦਿੱਤਾ ਵਾ ਧੀ ਦਾ 15 ਤਰੀਕ ਨੂੰ ਵਿਆਹ ਹੈ ਪਰ ਘਰ ਦੇ ਵਿੱਚ ਮਾਹੌਲ ਜਰਾ ਏ ਵਿਆਹ ਵਰਗਾ ਨਹੀਂ ਹੈ ਹਾਂਜੀ ਟੈਨਸ਼ਨ ਰਹਿੰਦੀ ਹੈ ਹੁਣ ਕੀ ਕਰ ਸਕਦੇ ਹਾਂ ਇਹ ਵੀ ਹੋਣੀ ਵੀ ਹੈ ਪਰ ਭੈਣ ਜੀ ਟੈਨਸ਼ਨ ਦੇ ਨਾਲ ਗੁਜ਼ਾਰਾ ਨਹੀਂ ਚੱਲਣਾ ਹਾਂਜੀ ਪੈਸੇ ਹੋਣਗੇ ਚਾਹ ਹੁੰਦੇ ਆ ਮਾਂ ਪਿਓ ਨੂੰ ਚਾਹ ਬੜੇ ਹੁੰਦੇ ਨੇ ਕਿ ਉਹਨੂੰ ਆਪਾਂ ਲਹਿੰਗਾ ਲੈ ਕੇ ਦੇਣਾ ਉਹ ਲੈ ਕੇ ਦੇਣਾ ਜਾਂ ਅਦਾ ਕਰਨਾ ਪਰ ਮੈਂ ਦੇਖਦਾ ਪਿਆ ਹਾਲੇ ਤੱਕ ਕੋਈ ਏਦਾਂ ਦੀ ਗੱਲਬਾਤ ਨਹੀਂ ਹੈਗੀ ਕੀ ਕਹਿਣਾ ਚਾਹੁੰਦੇ ਚਾਹ ਤਾਂ ਹਨੂ ਵੀ ਬਣਾਓ ਪਈ ਐ ਵੀ ਉਹ ਤਾਂ ਮੰਨਣਾ ਕਰੀਏ ਬਾਕੀ ਹੋਣਾ ਰੱਬ ਦੀ ਮਰਜ਼ੀ ਹੈ ਵੀ ਨਹੀਂ ਇੰਨੀ ਗੁੰਜਾਇਸ ਨਹੀਂ ਹੈਗੇ ਕੀ ਫਿਰ ਜਿਹੜੇ ਦਾਨੀ ਸੱਜਣ ਵੀਡੀਓ ਦੇਖਦੇ ਪਨੇ ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਕਿ ਮਦਦ ਦੀ ਗੁਹਾਰ ਲਗਾਉਂਦੇ ਮੈਂ ਤੇ ਉਹ ਚੰਨੀ ਆਪਣੇ ਭੈਣ ਭਰਾਵਾਂ ਨੇ ਤੇ ਵੀ ਵਾਤ ਤੋਂ ਵਾਤ ਹੈਲਪ ਕੀਤੀ ਜਾਵੇ ਤੇ ਬਰਾਤੀ ਚੰਗੇ ਸੰਭ ਦੇ ਜਾਣ ਤੇ ਸਮਾਨ ਵੀ ਦਿੱਤਾ ਜਾਵੇ ਥੋੜਾ ਜਿਹਾ ਸੋ ਪਲੀਜ਼ ਆਪਣਾ ਨੰਬਰ ਦੇ ਦਿਓ ਹਾਂਜੀ 76528 ਹਾਂਜੀ 15486 70528 15486 ਸੋ ਕੀ ਫਿਰ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਤੁਹਾਡੇ ਕੋਲ ਆਂਦੇ ਨੇ ਕੀ ਉਹਨਾਂ ਨੂੰ ਕਹਨੇ ਆਪੇ ਆਣ ਕੇ ਆਤੀ ਤੇਰੇ ਉਹ ਅਸ਼ੀਰਵਾਦ ਦੇਣ ਆਪਣੀ ਟੀਮ ਮੈਂ ਚਾਹੁੰਦੀ ਆਂ ਆਪੀ ਭਾਵਾਂ ਆਪਣੇ ਆਪ ਆਣ ਕੇ ਆਸ਼ੀਰਵਾਦ ਦੇ ਤਾ ਫਿਰ ਮੈਸੇਜਸ ਦੇ ਦਿਓ ਤੇ ਆਣ ਕੇ ਦੀ ਹੈਲਪ ਕੀਤੀ ਜਾਵੇ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਹੈ ਕਿ ਬੱਚੀ ਨੂੰ ਆਣ ਕੇ ਅਸ਼ੀਰਵਾਦ ਦਿਓ ਐ ਵੀ ਖੁਸ਼ੀ-ਖੁਸ਼ੀ ਚਾਵਾਂ ਦੇ ਨਾਲ ਆਪਣੇ ਘਰ ਵਿਦਾ ਹੋ ਜੇ ਭੈਣ ਨੇ ਆਪਣੀ ਭੈਣ ਨੂੰ ਕੋਲ ਲਿਆਂਦਾ ਤੇ ਅੱਜ ਕਿਤੇ ਨਾ ਕਿਤੇ ਉਹ ਆਪਣੀ ਬੇਟੀ ਬਣਾ ਕੇ ਉਹਨੂੰ ਖੁਸ਼ੀ-ਖੁਸ਼ੀ ਚਾਵਾਂ ਦੇ ਨਾਲ ਵਿਦਾ ਕਰਨੀ ਚਾਹਦੀ ਹੈ ਸੋ ਵੀਡੀਓ ਨੂੰ ਵੱਤਵਾਲ ਸ਼ੇਅਰ ਕਰੋ ਜਿੰਨੇ ਵੀ ਦਾਨੀ ਸੱਜਣ ਵੀਡੀਓ ਦੇਖਦੇ ਪਏ ਨੇ ਉਹ ਪਲੀਜ਼ ਇਹਨੂੰ ਆਣ ਕੇ ਧੀ ਨੂੰ ਆਪਣਾ ਅਸ਼ੀਰਵਾਦ ਦੇਣ ਆਗੇ ਐਵੇਂ ਖੁਸ਼ੀ-ਖੁਸ਼ੀ ਚਾਹਵਾਂ ਦੇ ਨਾਲ ਆਪਣੇ ਘਰ ਜਾਵੇ ਪਲੀਜ਼ ਉਹੀ ਫੋਨ ਕਰਨ ਈ ਨੂੰ ਜਿਨ੍ਹਾਂ ਨੇ ਇਸ ਈ ਨੂੰ ਅਸ਼ੀਰਵਾਦ ਦੇਣਾ ਹੈ ਤੇ ਕੋਈ ਇਹਨਾਂ ਦੀ ਮਦਦ ਕਰਨੀ ਹੈ ਸੋ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ ਕੈਮਰਾ ਪਰਸਨ ਪੌਣਗਰਵਾਲ ਦੇ ਨਾਲ ਲੱਕੀ ਰਾਜਵੋਧ ਬਟਾਲਾ